ਹੁਣੇ ਜਿਵੇਂ ਆ ਰਹੀ ਆਵਾਜ਼? ਹਾਂ, ਮੇਰੇ ਬਾਰੇ ਜਿਵੇਂ ਮਾਧਵੀ ਜੀ ਉਹਨਾਂ ਨੇ ਕਿਹਾ ਸੀ ਕਿ ਮਧਰੇ ਕੱਦ ਦੀ ਗੱਲ ਕੀਤੀ ਸੀ, ਤੇ ਉਹਦੇ ਬਾਰੇ ਹੀ ਆ ਮੈਂ ਲਿਖਿਆ ਕੁਛ, ਉਹੀ ਤੁਹਾਨੂੰ ਸੁਣਾ ਦਿੰਦੀ ਹਾਂ। ਹਾਂ, ਗੀਤ ਹੈ ਮੇਰਾ ਇਹ। ਨਹੀਂ ਆ ਗਿਆ। ਇਹ ਵੈਸੇ ਮਧਰੇ ਕੱਦ ਦਾ ਮੈਨੂੰ ਫਾਇਦਾ ਬਹੁਤ ਹੋਇਆ, ਕਿਉਂਕਿ ਜਿਹੜੀ ਮੇਰੀ ਵੱਡੀ ਭੈਣ ਸੀਗੀ ਉਹ ਸੀਗੀ ਪੰਜ ਫੁੱਟ ਪੰਜ ਇੰਚ, ਸਾਢੇ ਪੰਜ ਲਾ ਲਓ, ਤੇ ਮੇਰੇ ਤੋਂ ਛੋਟੀ ਵੀ ਐਡੀ ਸੀ। ਤੇ ਮੈਂ ਉਹ ਵੱਡੀ ਲੰਬੀ ਹੋਣ ਕਰਕੇ ਸਕੂਲ ਪੰਜਵੀਂ ਤੱਕ ਸੀ, ਅੱਗੇ ਮੇਰੇ ਦਾਦਾ ਜੀ ਨੇ ਜਾਣ ਨਹੀਂ ਦਿੱਤਾ, ਉਹਨਾਂ ਦੂਸਰੇ ਪਿੰਡ ਜਾਣਾ ਪੈਣਾ ਸੀ। ਕਹਿੰਦੇ ਐਡੀ ਬੜੀ ਕੁੜੀ ਨੂੰ ਅਸੀਂ ਨਹੀਂ ਭੇਜਣਾ ਦੂਸਰੇ ਪਿੰਡ। ਹੁਣ ਮੈਂ ਛੋਟੀ ਜਿਹੀ, ਮੈਂ ਪਤਾ ਹੀ ਨਹੀਂ ਸੀ ਲੱਗਦਾ ਕਿ ਇੰਨੀ ਕੁ ਹੈਗੀ ਹੈ, ਇਸ ਕਰਕੇ ਮੇਰਾ ਦਾਅ ਲੱਗ ਗਿਆ। ਤੇ ਮੈਂ ਤੇ ਇਹਦਾ ਹੈਗਾ ਕਿ ਮੈਂ ਤੇਰੀ ਸ਼ੁਕਰਗੁਜ਼ਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ, ਮੈਂ ਤੇਰੀ ਸ਼ੁਕਰਗੁਜ਼ਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ। ਐਨੀ ਸੋਹਣੀ ਕਾਇਆ ਦੇ ਕੇ ਭੇਜਿਆ ਵਿੱਚ ਸੰਸਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ। ਕਈ ਅੱਖਾਂ ਤੋਂ ਅੰਨੇ ਫਿਰਦੇ, ਕਈ ਲੱਤਾਂ ਤੋਂ ਲੰਗੜੇ, ਕਈ ਅੱਖਾਂ ਤੋਂ ਅੰਨੇ ਫਿਰਦੇ, ਕਈ ਲੱਤਾਂ ਤੋਂ ਲੰਗੜੇ। ਤੇਰੀ ਅਪਰ ਅਪਾਰ ਕਿਰਪਾ ਦਿੱਤੇ ਸੋਹਣੇ ਅੰਗੜੇ, ਤੇਰੀ ਅਪਰ ਅਪਾਰ ਕਿਰਪਾ ਦਿੱਤੇ ਸੋਹਣੇ ਅੰਗੜੇ। ਫਿਰ ਝੁਕ ਝੁਕ ਤੇਰਾ ਵਾਹਿਗੁਰੂ ਕਿਉਂ ਨਾ ਕਰਾਂ ਸਤਕਾਰ ਦਾਤਿਆ, ਕਿਉਂ ਨਾ ਕਰਾਂ ਸਤਕਾਰ। ਮੈਂ ਤੇਰੀ ਸ਼ੁਕਰਗੁਜ਼ਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ। ਕਈ ਪੈਰਾਂ ਤੋਂ ਨੰਗੇ ਫਿਰਦੇ, ਤਨ ਤੇ ਲਮਕਣ ਲੀਰਾਂ, ਕਈ ਪੈਰਾਂ ਤੋਂ ਨੰਗੇ ਫਿਰਦੇ, ਤਨ ਤੇ ਲਮਕਣ ਲੀਰਾਂ। ਮੈਨੂੰ ਰੱਬਾ ਸਭ ਕੁਝ ਦੇ ਕੇ ਰੱਖਿਆ ਵਾਂਗ ਵਜ਼ੀਰਾਂ, ਮੈਨੂੰ ਰੱਬਾ ਸਭ ਕੁਝ ਦੇ ਕੇ ਰੱਖਿਆ ਵਾਂਗ ਵਜ਼ੀਰਾਂ। ਤੇਰਾ ਨਾਮ ਲਵਾਂ ਨਾ ਇਹ ਇਹ ਮੈਨੂੰ ਦਰਕਾਰ ਦਾਤਿਆ, ਇਹ ਮੈਨੂੰ ਦਰਕਾਰ। ਤੇਰੀ ਸ਼ੁਕਰਗੁਜ਼ਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ। ਲਾਸਟ ਹੈ ਜੀ। ਕਈ ਮੈਂ ਢਿੱਡੋਂ ਭੁੱਖੇ ਦੇਖੇ ਸੌਂਦੇ ਅੰਬਰ ਥੱਲੇ, ਕਈ ਢਿੱਡੋਂ ਮੈਂ ਭੁੱਖੇ ਦੇਖੇ ਸੌਂਦੇ ਅੰਬਰ ਥੱਲੇ। ਤੇਰੀ ਰਹਿਮਤ ਸਦਕਾ ਰੱਬਾ ਮੇਰੀ ਬੱਲੇ ਬੱਲੇ, ਤੇਰੀ ਰਹਿਮਤ ਸਦਕਾ ਰੱਬਾ ਮੇਰੀ ਬੱਲੇ ਬੱਲੇ।
ਰੱਖੀਂ ਬਸਰਾ ਹੱਥ ਸਿਰ ਤੇ ਦੇ ਕੇ ਤੂੰ ਕਰਤਾਰ ਪਾਲਕਾ, ਦੇ ਕੇ ਤੂੰ ਕਰਤਾਰ। ਮੈਂ ਤੇਰੀ ਸ਼ੁਕਰਗੁਜ਼ਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ। ਉਹ ਐਨੀ ਸੋਹਣੀ ਕਾਇਆ ਦੇ ਕੇ ਭੇਜਿਆ ਵਿੱਚ ਸੰਸਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ, ਤੇਰੀ ਸ਼ੁਕਰਗੁਜ਼ਾਰ ਦਾਤਿਆ, ਤੇਰੀ ਸ਼ੁਕਰਗੁਜ਼ਾਰ।
ਰਾਈਟ, ਬਹੁਤ ਖੂਬ, ਬਹੁਤ ਖੂਬ।
ਗਿਆ। ਤੇ ਆਓ ਹੁਣ ਆਪਾਂ ਅਹ,
ਮੈਸੇਜ ਸੀ, ਉਹਦੇ ਵਿੱਚ ਇਹ ਲਿਖਿਆ ਸੀ ਵੀ ਸਰ ਮੀਟਿੰਗ ਆ ਆਪਣੀ, ਇਸ ਕਰਕੇ ਫਿਰ ਮੈਂ ਤੂੰਬੀ ਨਹੀਂ ਲੈਂਦੀ, ਕੋਈ ਟਾਈਮ ਦਾ ਵੀ ਹੁੰਦਾ ਨਾ, ਟਾਈਮ ਵੀ ਜ਼ਿਆਦਾ ਲੱਗ ਜਾਂਦਾ ਉਹਦੇ ਵਿੱਚ। ਮੈਂ ਇੱਕ ਹਾਸੇ ਵਾਲੀ ਗੱਲ ਦੱਸਦਾ, ਸਾਡੇ ਪੰਜੌਰ ਬਾਗ ਦੇ ਵਿੱਚ ਉਹ ਮੈਂਗੋ ਫੈਸਟੀਵਲ ਮਨਾਉਂਦੇ ਨੇ। ਸਾਡੇ ਸੀਨੀਅਰ ਸਿਟੀਜ਼ਨ ਦੇ ਉੱਥੇ ਇੱਕ ਮੈਂਬਰ ਨੇ ਲਾਲ ਸਿੰਘ ਜੀ, ਉਹ ਸਾਡੇ ਮੈਂਬਰ ਨੇ, ਪ੍ਰਧਾਨ ਦਾ ਵੀ ਨਾਂ ਲਾਲ ਸਿੰਘ ਜੀ ਹੈ। ਤੇ ਉਹ ਕਹਿੰਦੇ ਯਾਰ ਤੂੰ ਵੀ ਕੁਝ ਸੁਣਾਈ ਅੱਜ। ਮੈਂ ਕਿਹਾ ਪਹਿਲਾਂ ਪਹਿਲਾਂ ਪ੍ਰੋਗਰਾਮ ਸੀਗਾ, ਉਹ ਜਾ ਕੇ ਮੇਰਾ ਜੀ ਨਾਂ ਨੋਟ ਕਰਾਇਆ ਆ। ਤੇ ਉਹ ਸੁਦੇਸ਼ ਸੀਗੀ ਜੋ ਸਟੇਜ ਸੈਕਟਰੀ, ਉਹਨੇ ਜਦ ਸਾਰੇ ਕਵੀਆਂ ਦੇ ਨਾਮ ਵਗੈਰਾ ਬੋਲ ਰਹੇ, ਸਾਰੇ ਪ੍ਰੋਗਰਾਮ ਦੇ ਰਹੇ ਸੀ, ਤੇ ਉਹ ਬਾਅਦ ਚ ਕਹਿੰਦੀ ਵੀ ਇਹਨਾਂ ਤੋਂ ਬਾਅਦ ਤੁਹਾਡੇ ਸਾਹਮਣੇ ਜੀ ਐਸ ਟੀ ਐਸ ਤੁਹਾਡੇ ਸਾਹਮਣੇ ਪੇਸ਼ ਹੋਣਗੇ। ਤੇ ਮੈਂ ਅਸੀਂ ਬੜੇ, ਮੈਂ ਕਿਹਾ ਯਾਰ ਇਹ ਕੋਈ ਨਵੀਂ ਕੋਈ ਸਾਲੀ ਸਕੀਮ ਆ ਗਈ ਵੀ ਅੱਗੇ ਅਸੀਂ ਜੀ ਐਸ ਟੀ ਸਾਨੂੰ ਸਮਝ ਨਹੀਂ ਆਉਂਦੀ। ਉਹ ਮੈਨੂੰ ਲਾਲ ਸਿੰਘ ਜਾ ਜਾ ਤੇਰਾ ਨਾਮ ਬੋਲਿਆ। ਉਹ ਮੈਂ ਕਿਹਾ ਮੇਰਾ ਨਾਮ ਕਿੱਥੇ ਬੋਲਿਆ? ਉਹ ਕਹਿੰਦਾ ਨਹੀਂ ਨਹੀਂ, ਕਹਿੰਦਾ G S T S Gurdas Singh Das ਤੂੰਬੀ ਵਾਲਾ। ਉਹ ਮੈਂ ਕਿਹਾ ਕਮਾਲ ਹੈ। ਤੋ ਆਓ ਤੂੰਬੀ ਮੈਂ ਲੈ ਕੇ ਨਹੀਂ ਆਇਆ, ਕਵਿਤਾ ਪੇਸ਼ ਕਰ ਰਿਹਾ ਹਾਂ, ਦਿਲ ਦਾ ਠੇਕਾ। ਜੀਵਨ ਵਿੱਚ ਰੰਗ ਭਰ ਦਿੰਦੇ ਹਾਂ ਜਦ ਦਿਲ ਲੈ ਕੇ ਦਿਲ ਦਿੰਦੇ ਹਾਂ। ਦਿਲ ਲੈਣ ਦੇਣ ਦੀਆਂ ਕੋਈ ਸ਼ਰਤਾਂ ਨੇ, ਜਦ ਖੁੱਲ੍ਹਦੀਆਂ ਦਿਲ ਦੀਆਂ ਪਰਤਾਂ ਨੇ। ਦਿਲ ਲੈ ਕੇ ਕਿਤੇ ਨਾ ਮੁੱਕਰ ਜਾਣਾ, ਸਾਨੂੰ ਆਪਣਾ ਦਿਲ ਵੀ ਦੇ ਜਾਣਾ। ਦਿਲ ਦੇ ਕੇ ਦਿਲ ਮਿਲਦਾ ਹੈ, ਇਸ ਨੂੰ ਦਿਲ ਦਾ ਸੌਦਾ ਕਹਿੰਦੇ ਹਾਂ। ਜੀਵਨ ਵਿੱਚ ਰੰਗ ਭਰ ਦਿੰਦੇ ਹਾਂ ਜਦ ਦਿਲ ਲੈ ਕੇ ਦਿਲ ਦਿੰਦੇ ਹਾਂ। ਇਸ ਨੂੰ ਮਨ ਮਰਜ਼ੀ ਦਾ ਠੇਕਾ ਨਹੀਂ ਕਹਿੰਦੇ, ਉਦਘਾਟਨ ਤੋਂ ਪਹਿਲਾਂ ਹੀ ਪੁਲ ਗਿਰ ਪੈਂਦੇ। ਜਿਹੜੇ ਸਰਕਾਰੀ ਠੇਕੇ ਨੇ ਨਾ, ਪੁਲ ਬਾਅਦ ਚ ਬਣਦੇ, ਉਦਘਾਟਨ ਹੁੰਦੇ ਨੇ ਪਹਿਲਾਂ ਹੀ ਗਿਰ ਜਾਂਦੇ ਨੇ। ਸੋ ਦਿਲ ਅਸੀਂ ਟੈਂਡਰ ਕਦੀ ਬੁਲਾਉਂਦੇ ਨਹੀਂ, ਐਵੇਂ ਲਾਰੇ ਕਿਸੇ ਨੂੰ ਲਾਉਂਦੇ ਨਹੀਂ। ਇਸ਼ਕ ਦੇ ਮ- ਇਸ਼ਕ ਦੇ ਮੈਦਾਨ ਚੋਂ ਨਹੀਂ ਭੱਜਣਾ, ਇਹ ਗੱਲ ਪੱਕੀ ਸਮਝਾ ਦਿੰਦੇ ਹਾਂ। ਜੀਵਨ ਵਿੱਚ ਰੰਗ ਭਰ ਦਿੰਦੇ ਹਾਂ ਜਦ ਦਿਲ ਲੈ ਕੇ ਦਿਲ ਦਿੰਦੇ ਹਾਂ। ਸੱਚੇ ਦਿਲਾਂ ਦੇ ਸੌਦੇ ਕਰਦੇ ਹਾਂ, ਪਿਆਰ ਵਾਲਿਆਂ ਦਾ ਪਾਣੀ ਭਰਦੇ ਹਾਂ। ਨਫ਼ਰਤ ਕਰਨ ਵਾਲਿਆਂ ਤੋਂ ਡਰਦੇ ਹਾਂ, ਸਾਫ਼ ਦਿਲ ਵਾਲਿਆਂ ਦੇ ਪੈਰ ਫੜਦੇ ਹਾਂ। ਦਿਲ ਕਾਲਾ ਤਾਂ ਨਹੀਂ ਕਿਧਰੇ, ਇਹ ਪਹਿਲਾਂ ਪਰਖ ਕਰ ਲੈਂਦੇ ਹਾਂ। ਜੀਵਨ ਵਿੱਚ ਰੰਗ ਭਰ ਦਿੰਦੇ ਹਾਂ, ਜਦ ਦਿਲ ਲੈ ਕੇ ਦਿਲ ਦਿੰਦੇ ਹਾਂ। ਅਸੀਂ ਵੇਖਦੇ ਨਹੀਂ ਸ਼ਕਲ ਸੂਰਤਾਂ, ਨਾ ਹੀ ਮੰਗਦੇ ਹਾਂ ਕਿਸੇ ਤੋਂ ਮੂਰਤਾਂ। ਹੀਰ ਰਾਂਝੇ ਦੀ ਤਰਜ਼ ਸੁਣਾਉਂਦੇ ਹਾਂ, ਦਿਲਾਂ ਦੀ ਧੜਕਣ ਮਿਲਾਉਂਦੇ ਹਾਂ। ਸਦਾ ਖੁਸ਼ ਰਹੋ, ਰੱਬ ਅੱਗੇ ਅਰਦਾਸਾਂ ਕਰ ਦਿੰਦੇ ਹਾਂ। ਜੀਵਨ ਵਿੱਚ ਰੰਗ ਭਰ ਦਿੰਦੇ ਹਾਂ, ਜਦ ਦਿਲ ਲੈ ਕੇ ਦਿਲ ਦਿੰਦੇ ਹਾਂ। ਜਦੋਂ ਦਿਲ ਨਾਲ ਦਿਲ ਮਿਲ ਜਾਏ, ਇੱਕ ਦੂਜੇ ਦੀ ਸਮਝ ਆ ਜਾਏ, ਜਿਸ ਨੂੰ ਵੇਖਦਿਆਂ ਰੂਹ ਖਿਲ ਜਾਏ, ਅੱਖਾਂ ਹੱਸਣ ਤੇ ਬੁੱਲ੍ਹ ਮੁਸਕਾਏ, ਉਲਝਿਆ ਤਾਣਾ ਸੁਲਝ ਜਾਏ, ਦਾਸ ਪਿਆਰ ਦੀ ਮੋਹਰ ਲਾ ਦਿੰਦੇ ਹਾਂ। ਜੀਵਨ ਵਿੱਚ ਰੰਗ ਭਰ ਦਿੰਦੇ ਹਾਂ, ਜਦ ਦਿਲ ਲੈ ਕੇ ਦਿਲ ਦਿੰਦੇ ਹਾਂ। ਉਹ ਸਾਡੀ ਸੁਭਾਅ ਵੀ ਭਾਈ ਇਹੀ ਜਿਹੀ ਹੈ, ਇਹ ਤੇ ਤਾਂ ਦਿਲ ਮਿਲ ਗਏ ਤਾਂ ਇਸ ਉਹਦੇ ਸੌਦੇ ਨੇ ਜੀ।
ਵਾਹ
ਦੇ ਗੱਲਾਂ ਕਰਨ ਲੱਗ ਗਏ ਕਿ ਦਿਲ ਦੇ ਕੇ ਦਿਲ ਦਿੰਦੇ ਹਾਂ, ਤੇ ਬਹੁਤ ਵਧੀਆ ਜੀ, ਜਜ਼ਬਾ ਹੋਣਾ ਚਾਹੀਦਾ।
ਤੇ ਆਏ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਭਾਜੀ ਤੁੰਬੀ ਨਹੀਂ ਲਿਆਇਆ ਮੈਂ, ਬਿਨਾਂ ਤੁੰਬੀ ਦਾ ਹੀ ਮਾਹੌਲ ਬਹੁਤ ਅੱਛਾ ਹੈ, ਵਿਸ਼ੇਸ਼ ਸੰਮੇਲਨ ਹੋਇਆ, ਸਮਾਗਮ ਹੋਇਆ, ਤੇ ਮੈਂ ਬਿਨਾਂ ਤੁੰਬੀ ਦਾ ਹੀ ਦੋ ਚਾਰ ਲਾਈਨਾਂ ਬੋਲ ਕੇ ਆਪਣੀ ਜਗ੍ਹਾ ਲੈਣਾ। ਜੁਗਨੀ ਜੁਗਨੀ ਭਾਈ ਮੇਰੇ ਕੇ ਜੁਗਨੀ, ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਉਹ ਨਾਮ ਗੁਰਾਂ ਦਾ ਲੈਂਦੀ ਏ।
ਵਾਹ।
ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਉਹ ਨਾਮ ਗੁਰਾਂ ਦਾ ਲੈਂਦੀ ਏ। ਉਹ ਜੁਗਨੀ ਜਾ ਵੜੀ ਦੇਹਰਾਦੂਨ, ਉਹ ਜੁਗਨੀ ਜਾ ਵੜੀ ਦੇਹਰਾਦੂਨ, ਉੱਥੇ ਗੁੰਮ ਗਿਆ ਉਹਦਾ ਫੋਨ। ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਭਾਈ ਮੇਰੇ ਕੇ ਜੁਗਨੀ ਕਹਿੰਦੀ ਏ। ਉਹ ਜੁਗਨੀ ਜਾ ਵੜੀ ਤਰਨ ਤਾਰਨ, ਉਹ ਜੁਗਨੀ ਜਾ ਵੜੀ ਤਰਨ ਤਾਰਨ, ਉੱਥੇ ਮਾਰਨ ਲੱਗੀ, ਉੱਥੇ ਗੱਪਾਂ ਲੱਗੀ ਮਾਰਨ, ਉੱਥੇ ਗੱਪਾਂ ਲੱਗੀ ਮਾਰਨ। ਭਾਈ ਮੇਰੇ ਕੇ ਜੁਗਨੀ, ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਭਾਈ ਮੇਰੇ ਕੇ ਜੁਗਨੀ ਕਹਿੰਦੀ ਏ।
ਵਾਹ।
ਉਹ ਜੁਗਨੀ ਜਾ ਵੜੀ ਚੰਡੀਗੜ੍ਹ, ਮਕਾਨ ਇੱਕੋ ਜੇ, ਭੁੱਲ ਗਈ ਚਾਚੇ ਦਾ ਘਰ।
ਘਰ।
ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਭਾਈ ਮੇਰੇ ਕੇ ਜੁਗਨੀ ਜਾ ਕਹਿੰਦੀ ਏ।
ਕਹਿੰਦੀ
ਉਹ ਜੁਗਨੀ ਜਾ ਵੜੀ ਸੋਨੀਪਤ, ਉਹ ਭਾਈ ਮੇਰੇ ਕੇ ਜੁਗਨੀ, ਉਹ ਭਾਈ ਮੇਰੇ ਕੇ ਜੁਗਨੀ ਕਹਿੰਦੀ ਏ। ਜੁਗਨੀ ਜਾ ਵੜੀ ਸੋਨੀਪਤ, ਉੱਥੇ ਡਾਕਖਾਨੇ ਮੰਗੇ ਲਿਖਣ ਨੂੰ ਖਤ, ਉੱਥੇ ਡਾਕਖਾਨੇ ਮੰਗਣ ਨੂੰ ਲਿਖੇ ਖਤ। ਉਹ ਡਾਕਪਾਲ ਕਹਿਣ ਲੱਗਾ, ਤੂੰ ਕੀ ਕਰਨਾ ਖਤ, ਤੂੰ ਟੈਲੀਫੋਨ ਕਰ, ਤੂੰ ਟੈਲੀਫੋਨ ਕਰ, ਬਾਕੀ ਤੈਨੂੰ ਕੌਣ ਦੇਗਾ ਮੱਤ। ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਭਾਈ ਮੇਰੇ ਕੇ ਜੁਗਨੀ ਕਹਿੰਦੀ ਏ।
ਜੁਗਨੀ ਕਹਿੰਦੀ ਏ,
ਉਹ ਜੁਗਨੀ ਜਾ ਵੜੀ ਲਖਨੌਰ, ਉਹ ਜੁਗਨੀ ਜਾ ਵੜੀ ਲਖਨੌਰ, ਉੱਥੇ ਵਿਖਾਣ ਲੱਗੀ ਆਪਣੀ ਟੋਰ, ਉੱਥੇ ਵਿਖਾਣ ਲੱਗੀ ਉਹ ਆਪਣੀ ਟੋਰ। ਭਾਈ ਮੇਰੇ ਕੇ ਜੁਗਨੀ, ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਉਹ ਨਾਮ ਗੁਰਾਂ ਦਾ ਲੈਂਦੀ ਏ।
ਜੁਗਨੀ ਕਹਿੰਦੀ ਏ।
ਭਾਈ ਮੇਰੇ ਕੇ ਜੁਗਨੀ ਕਹਿੰਦੀ ਏ, ਉਹ ਨਾਮ ਗੁਰਾਂ ਦਾ ਲੈਂਦੀ।
ਵਾਹ ਜੀ ਵਾਹ ਜੁਗਨੀ।
ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਰਚਨਾ ਹੈ ਜੀ, ਕਿਸੇ ਕਵਿਤਾ ਕੋਈ ਅਨਨੋਨ ਹੈ। ਰੱਬ ਜਾਣੇ ਯਾਰ ਕਿਉਂ, ਰੱਬ ਜਾਣੇ ਯਾਰ ਕਿਉਂ ਵਾਦਾ ਖਿਲਾਫੀ ਕਰ ਗਿਆ, ਇਸ਼ਕ ਦੇ ਮੈਦਾਨ ਚੋਂ, ਇਸ਼ਕ ਦੇ ਮੈਦਾਨ ਚੋਂ ਇੱਕ ਹੋਰ ਬਾਜ਼ੀ ਹਰ ਗਿਆ, ਰੱਬ ਜਾਣੇ ਯਾਰ ਕਿਉਂ। ਇਤਨੇ ਤੇ ਜ਼ਖਮ ਦੇ ਦਿੱਤੇ, ਇਸ ਦਾ ਤੇ ਕੋਈ ਗਮ ਨਹੀਂ। ਇਤਨੇ ਤੇ ਜ਼ਖਮ ਦੇ ਦਿੱਤੇ, ਇਸ ਦਾ ਤੇ ਕੋਈ ਗਮ ਨਹੀਂ। ਪਰ ਪਤਾ ਨਹੀਂ ਕਿਉਂ ਜ਼ਖਮ ਇੱਕੋ, ਪਰ ਪਤਾ ਨਹੀਂ ਕਿਉਂ ਜ਼ਖਮ ਇੱਕੋ ਛੇਦ ਇਤਨੇ ਕਰ ਗਿਆ, ਰੱਬ ਜਾਣੇ ਯਾਰ ਕਿਉਂ। ਕਰ ਦਿਓ ਆਜ਼ਾਦ ਪੰਛੀ ਬੁਲਬੁਲੇ ਨਾਸ਼ਾਦ ਨੂੰ, ਕਰ ਦਿਓ ਆਜ਼ਾਦ ਪੰਛੀ ਬੁਲਬੁਲੇ ਨਾਸ਼ਾਦ ਨੂੰ। ਫਿਰ ਨਾ ਕਹਿਣਾ ਇੱਕ ਪਰਿੰਦਾ, ਫਿਰ ਨਾ ਕਹਿਣਾ ਇੱਕ ਪਰਿੰਦਾ ਪਿੰਜਰੇ ਵਿੱਚ ਹੀ ਮਰ ਗਿਆ, ਰੱਬ ਜਾਣੇ ਯਾਰ ਕਿਉਂ ਵਾਦਾ ਖਿਲਾਫੀ ਕਰ ਗਿਆ, ਇਸ਼ਕ ਦੇ ਮੈਦਾਨ ਚੋਂ ਇੱਕ ਹੋਰ ਬਾਜ਼ੀ ਹਰ ਗਿਆ, ਰੱਬ ਜਾਣੇ ਯਾਰ ਕਿਉਂ, ਰੱਬ ਜਾਣੇ ਯਾਰ ਕਿਉਂ।
ਬਹੁਤ ਖੂਬ, ਬਹੁਤ ਖੂਬ। ਰੱਬ ਜਾਣੇ ਯਾਰ ਕਿਉਂ ਵਾਦਾ
ਰੱਬ ਜਾਣੇ ਯਾਰ ਕਿਉਂ ਵਾਦਾ ਖਿਲਾਫੀ ਕਰ ਗਿਆ। ਬਹੁਤ ਖੂਬਸੂਰਤ ਰਚਨਾ।
ਉਹ ਸਾਥੋਂ ਸੋਹਣਿਆ ਵੇ ਦਿਲ ਸਾਡਾ ਮੰਗ ਕੇ, ਸਾਥੋਂ ਸੋਹਣਿਆ ਵੇ ਦਿਲ ਸਾਡਾ ਮੰਗ ਕੇ ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ। ਪਾਟੀ ਲੀਰ ਵਾਂਗੂ ਕਿੱਕਰਾਂ ਤੇ ਟੰਗ ਕੇ, ਪਾਟੀ ਲੀਰ ਵਾਂਗੂ ਕਿੱਕਰਾਂ ਤੇ ਟੰਗ ਕੇ ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ। ਐਸੀ ਲਾਗਿਓ ਚਵਾਤੀ ਗੂੜੇ ਪਿਆਰ ਦੀ ਓ
ਵਾਹ ਜੀ ਵਾਹ।
ਐਸੀ ਲਾਗਿਓ ਚਵਾਤੀ ਗੂੜੇ ਪਿਆਰ ਦੀ, ਵੇ ਮੈਂ ਗਲੀਆਂ 'ਚ ਫੇਰਾਂ ਵਾਜਾਂ ਮਾਰਦੀ, ਵੇ ਮੈਂ ਗਲੀਆਂ 'ਚ ਫੇਰਾਂ ਵਾਜਾਂ ਮਾਰਦੀ। ਨਾ ਲਾਵਾਂ ਨਾ ਸਹੇਲੀਆਂ ਤੋਂ ਸੰਗ ਕੇ, ਨਾ ਲਾਵਾਂ ਨਾ ਸਹੇਲੀਆਂ ਤੋਂ ਸੰਗ ਕੇ ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ।
ਉਹ ਲੋਕੀ ਮਾਰਦੇ ਨੇ ਗੱਲਾਂ ਮਿਹਣੇ ਵਾਲੀਆਂ, ਓ ਲੋਕੀ ਮਾਰਦੇ ਨੇ ਗੱਲਾਂ ਮਿਹਣੇ ਵਾਲੀਆਂ, ਨਿਤ ਨਿਤ ਦੇ ਮੁਸਾਫਰਾਂ ਨਾਲ ਲਾ ਲੀਆਂ, ਨਿਤ ਨਿਤ ਦੇ ਮੁਸਾਫਰਾਂ ਨਾਲ ਲਾ ਲੀਆਂ। ਲੈ ਗਏ ਪਿਆਰ ਦੇ ਲਲਾਰੀ ਤੈਨੂੰ ਰੰਗ ਕੇ, ਲੈ ਗਏ ਪਿਆਰ ਦੇ ਲਲਾਰੀ ਤੈਨੂੰ ਰੰਗ ਕੇ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ। ਫੇਰਾਂ ਲੱਭਦੀ ਗਵਾਚੀ ਮੋਏ ਮਾਂ ਨੂੰ, ਫੇਰ ਲੱਭਦੀ ਗਵਾਚੀ ਮੋਏ ਮਾਂ ਨੂੰ, ਮੈਂ ਵੀ ਸਾਂਭਿਆ ਨਾ ਕੱਚ ਦੇ ਸਮਾਨ ਨੂੰ, ਮੈਂ ਵੀ ਸਾਂਭਿਆ ਨਾ ਕੱਚ ਦੇ ਸਮਾਨ ਨੂੰ। ਮਸਾਂ ਲਿਆ ਸੀ ਉਧਾਰਾ ਕਿਤੋਂ ਮੰਗ ਕੇ, ਮਸਾਂ ਲਿਆ ਸੀ ਉਧਾਰਾ ਕਿਤੋਂ ਮੰਗ ਕੇ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ। ਸੱਤ ਸੋਹਣਿਆ ਵੇ ਦਿਲ ਸਾਡਾ ਮੰਗ ਕੇ, ਸੱਤ ਸੋਹਣਿਆ ਵੇ ਦਿਲ ਸਾਡਾ ਮੰਗ ਕੇ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ। ਪਾਟੀ ਲੀਰ ਵਾਂਗੂ ਕਿੱਕਰਾਂ ਤੇ ਟੰਗ ਕੇ, ਪਾਟੀ ਲੀਰ ਵਾਂਗੂ ਕਿੱਕਰਾਂ ਤੇ ਟੰਗ ਕੇ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ ਗਿਓ ਹੈ, ਟੁਰ ਪਰਦੇਸ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਜੇ ਤੁਸੀਂ ਕੁਝ ਬੋਲਣਾ ਚਾਹੋਗੇ ਸਰ? ਉੱਥੇ ਬੋਲਿਆ ਸੀ, ਤੁਸੀਂ ਦੇਖ ਲਓ, ਇੱਥੇ ਬੋਲਦੇ ਨਹੀਂ ਹੈ। ਹਾਂਜੀ, ਤੇ ਅੰਸ਼ੂ ਮਹੇਸ਼ ਜੀ, ਆਓ ਜੀ। ਅੱਛਾ ਜੀ, ਸੰਗੀਤਾ ਜੀ, ਅੱਛਾ ਜੀ, ਠੀਕ ਹੈ, ਆਓ ਜੀ।
ਪੰਜਾਬੀ ਦਾ ਇੱਕ ਮੁਹਾਵਰਾ ਹੈ, ਨਵਾਂ ਮੁਸਲਮਾਨ ਅੱਲਾ ਹੀ ਅੱਲਾ ਕਰਦਾ ਹੈ। ਮੈਂ ਪੰਜਾਬੀ ਦਾ ਨਵਾਂ ਲਿਖਾਰੀ ਹਾਂ, ਪੰਜਾਬੀ 'ਚ ਨਵਾਂ ਲਿਖਾਰੀ ਹਾਂ, ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਮੈਨੂੰ ਹਰ ਸੱਥ ਦੇ ਵਿੱਚ ਮੌਕਾ ਮਿਲੇ ਤਾਂ ਕਿ ਨਾਲੇ ਕ੍ਰਿਟਿਸਿਜ਼ਮ ਵੀ ਹੋਵੇ, ਥੋੜ੍ਹੀ ਆਲੋਚਨਾ ਹੋਵੇ, ਕਿੱਦਾਂ ਦੀ ਮੈਂ ਸਹੀ ਲਿਖਿਆ, ਨਹੀਂ ਲਿਖਿਆ। ਠੀਕ ਹੈ ਜੀ। ਵਿਰਸੇ ਨਾਲ ਜੁੜੀ ਇੱਕ ਕਵਿਤਾ। ਬੰਦ ਸੰਦੂਕੜੀ ਦਾਦੀ ਦੀ ਕੱਲ੍ਹ ਪੇਟੀ ਵਿੱਚੋਂ ਕੱਢੀ ਸੀ।